ਅੱਡੀ ਮਾਰ ਕੇ ਪਟਣਾ ਵੇੜਾ ਦਾਦਕੀਆਂ ਦਾ, ਅੱਡੀ ਮਾਰ ਕੇ ਪਟਣਾ ਵੇੜਾ ਦਾਦਕੀਆਂ ਦਾ, ਅੱਡੀ ਮਾਰ ਕੇ ਪਟਣਾ ਵੇੜਾ ਦਾਦਕੀਆਂ ਦਾ, ਅੱਡੀ ਮਾਰ ਕੇ ਪਟਣਾ ਵੇੜਾ ਦਾਦਕੀਆਂ ਦਾ।
ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਹੈ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ। ਕਿਸੇ ਵੀ ਫੀਲਡ 'ਚ ਸਾਡੇ ਬੱਚੇ, ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ।
ਮੈਮ, ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ ਪੰਜਾਬ 'ਚ। ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ। ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ। ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਫੈਸਟੀ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇਦਾਂ ਹੀ ਵਸਦੇ ਰਹਿਣ, ਇਦਾਂ ਹੀ ਹੁੰਦੇ ਰਹਿਣ।
ਮੈਮ, ਕੋਈ ਰਾਜਨੀਤੀ 'ਚ ਆਉਣ ਦਾ ਹੈਗਾ ਜੀ? ਤੁਸੀਂ ਲਗਾਤਾਰ ਥੋੜਾ ਪਿੱਛੇ ਰਹੇ ਹੋ।
ਨਹੀਂ ਜੀ, ਇਦਾਂ ਦਾ ਕੋਈ ਇੰਟਰਸਟ ਨਹੀਂ। Thank
ਹਾਂਜੀ, ਸਾਡੇ ਕਾਲਜ ਜੀਸੀਜੀ ਲੁਧਿਆਣੇ ਵਿੱਚ ਸਾਡੇ ਤੀਆਂ ਦਾ ਮੇਲਾ ਲੱਗਿਆ, ਜੋ ਕਿ ਬਹੁਤ ਰੌਣਕਾਂ ਲੱਗੀਆਂ ਹੋਈਆਂ ਸਾਡੇ ਤੀਆਂ ਦੇ ਮੇਲੇ ਵਿੱਚ, ਤੇ ਸੀਐਮ ਮਿਨਿਸਟਰ ਸਾਹਿਬ ਦੇ ਵਾਈਫ ਵੀ ਆਏ ਹੋਏ, ਡਾਕਟਰ ਗੁਰਪ੍ਰੀਤ ਮਾਨ ਜੀ ਦੀ ਵਾਈਫ ਵੀ ਆਏ ਹੋਏ ਆ ਤੇ ਸਭ ਬਹੁਤ ਸੋਹਣੇ ਲੱਗ ਰਹੇ ਨੇ। ਸਭ ਪੰਜਾਬੀ ਅਟਾਇਰ ਚ ਆਏ ਹੋਏ ਆ। ਇੱਥੇ ਗਿੱਧਾ, ਭੰਗੜਾ ਸਭ ਕੁਝ ਹੋ ਰਿਹਾ, ਬਹੁਤ ਸਟਾਲਸ ਲੱਗੇ ਨੇ, ਪੰਜਾਬੀ ਸੱਭਿਆਚਾਰ ਨੂੰ ਦਿਖਾਇਆ ਜਾ ਰਿਹਾ ਸਾਡੇ ਕਾਲਜ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਕੀ ਲੱਗਦਾ ਕਾਫੀ ਦਿਨਾਂ ਬਾਅਦ ਜਿਹੜਾ ਕਾਲਜ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਹੈ, ਇੱਕੋ ਮੰਚ ਥੱਲੇ ਸਰਕਾਰ ਵੀ ਆ, ਤੁਹਾਡੇ ਪੇਰੈਂਟਸ ਵੀ ਆਏ ਆ?
ਹਾਂਜੀ, ਸਗੋਂ ਸਭ ਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਭ ਇਕੱਠੇ ਹੋਏ ਨੇ, ਉੱਤੋਂ ਮਿਨਿਸਟਰ ਸਾਹਿਬ ਦੀ ਵਾਈਫ ਵੀ ਆਏ ਹੋਏ ਨੇ, ਸਭ ਬਹੁਤ ਵਧੀਆ ਲੱਗ ਰਿਹਾ। ਉਹ ਹੁਣੇ ਹੀ ਆਏ ਸੀਗੇ ਐਂਡ ਬਹੁਤ ਵਧੀਆ ਸੌਂਗਸ ਵੀ ਚੱਲ ਰਹੇ, ਸਭ ਕੁਝ ਬਹੁਤ ਵਧੀਆ ਚੱਲ ਰਿਹਾ।
ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਹੈ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ। ਕਿਸੇ ਵੀ ਫੀਲਡ 'ਚ ਸਾਡੇ ਬੱਚੇ, ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ।
ਮੈਮ, ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ ਪੰਜਾਬ 'ਚ। ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ। ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ। ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਫੈਸਟੀ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇਦਾਂ ਹੀ ਵਸਦੇ ਰਹਿਣ, ਇਦਾਂ ਹੀ ਹੁੰਦੇ ਰਹਿਣ।
ਮੈਮ, ਕੋਈ ਰਾਜਨੀਤੀ 'ਚ ਆਉਣ ਦਾ ਹੈਗਾ ਜੀ? ਤੁਸੀਂ ਲਗਾਤਾਰ ਥੋੜਾ ਪਿੱਛੇ ਰਹੇ ਹੋ।
ਨਹੀਂ ਜੀ, ਇਦਾਂ ਦਾ ਕੋਈ ਇੰਟਰਸਟ ਨਹੀਂ। Thank
ਹਾਂਜੀ, ਸਾਡੇ ਕਾਲਜ ਜੀਸੀਜੀ ਲੁਧਿਆਣੇ ਵਿੱਚ ਸਾਡੇ ਤੀਆਂ ਦਾ ਮੇਲਾ ਲੱਗਿਆ, ਜੋ ਕਿ ਬਹੁਤ ਰੌਣਕਾਂ ਲੱਗੀਆਂ ਹੋਈਆਂ ਸਾਡੇ ਤੀਆਂ ਦੇ ਮੇਲੇ ਵਿੱਚ, ਤੇ ਸੀਐਮ ਮਿਨਿਸਟਰ ਸਾਹਿਬ ਦੇ ਵਾਈਫ ਵੀ ਆਏ ਹੋਏ, ਡਾਕਟਰ ਗੁਰਪ੍ਰੀਤ ਮਾਨ ਜੀ ਦੀ ਵਾਈਫ ਵੀ ਆਏ ਹੋਏ ਆ ਤੇ ਸਭ ਬਹੁਤ ਸੋਹਣੇ ਲੱਗ ਰਹੇ ਨੇ। ਸਭ ਪੰਜਾਬੀ ਅਟਾਇਰ ਚ ਆਏ ਹੋਏ ਆ। ਇੱਥੇ ਗਿੱਧਾ, ਭੰਗੜਾ ਸਭ ਕੁਝ ਹੋ ਰਿਹਾ, ਬਹੁਤ ਸਟਾਲਸ ਲੱਗੇ ਨੇ, ਪੰਜਾਬੀ ਸੱਭਿਆਚਾਰ ਨੂੰ ਦਿਖਾਇਆ ਜਾ ਰਿਹਾ ਸਾਡੇ ਕਾਲਜ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਕੀ ਲੱਗਦਾ ਕਾਫੀ ਦਿਨਾਂ ਬਾਅਦ ਜਿਹੜਾ ਕਾਲਜ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਹੈ, ਇੱਕੋ ਮੰਚ ਥੱਲੇ ਸਰਕਾਰ ਵੀ ਆ, ਤੁਹਾਡੇ ਪੇਰੈਂਟਸ ਵੀ ਆਏ ਆ?
ਹਾਂਜੀ, ਸਗੋਂ ਸਭ ਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਭ ਇਕੱਠੇ ਹੋਏ ਨੇ, ਉੱਤੋਂ ਮਿਨਿਸਟਰ ਸਾਹਿਬ ਦੀ ਵਾਈਫ ਵੀ ਆਏ ਹੋਏ ਨੇ, ਸਭ ਬਹੁਤ ਵਧੀਆ ਲੱਗ ਰਿਹਾ। ਉਹ ਹੁਣੇ ਹੀ ਆਏ ਸੀਗੇ ਐਂਡ ਬਹੁਤ ਵਧੀਆ ਸੌਂਗਸ ਵੀ ਚੱਲ ਰਹੇ, ਸਭ ਕੁਝ ਬਹੁਤ ਵਧੀਆ ਚੱਲ ਰਿਹਾ।